ਲਗਾਤਾਰ ਖਬਰਾਂ ਨੇ ਕਿ ਵਿਜੈ ਸਾਂਪਲਾ ਭਾਜਪਾ ਛੱਡ ਸਕਦੇ ਆ ਤੇ ਅਕਾਲੀ ਦਲ 'ਚ ਜਾ ਸਕਦੇ ਆ, ਕਦੇ ਕਾਂਗਰਸ 'ਚ ਜਾਣ ਦੀਆਂ ਚਰਚਾ ਚੱਲੀ। ਅਕਾਲੀ ਦਲ 'ਚ ਚਰਚਾਵਾਂ ਕਾਫੀ ਕਨਫਰਮ ਹੋ ਗਈਆਂ ਸੀ, ਪਰ ਆਖਿਰਕਾਰ ਐਨ ਮੌਕੇ ਦੇ ਉੱਤੇ ਵਿਜੈ ਸਾਂਪਲਾ ਨੇ ਅਕਾਲੀ ਦਲ ਦਾ ਪੱਲਾ ਕਿਉਂ ਨਹੀਂ ਫੜਿਆ? ਆਖਿਰਕਾਰ ਪੇਚ ਕਿੱਥੇ ਫਸ ਗਿਆ? ਇਹ ਗੱਲ ਬੜੀ ਹੈਰਾਨ ਕਰਨ ਵਾਲੀ ਹੈ। ਬੀਤੀ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਜੈ ਸਾਂਪਲਾ ਦੇ ਨਜ਼ਦੀਕੀਆਂ ਨੂੰ ਤਾਂ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾ ਲਿਆ। ਭਾਜਪਾ ਤੋਂ ਨਾਰਾਜ਼ ਚੱਲ ਰਹੇ ਹੁਸ਼ਿਆਰਪੁਰ ਦੇ ਕਈ ਆਗੂ ਜਿਹੜੇ ਆ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ, ਪਰ ਵਿਜੈ ਸਾਂਪਲਾ ਸ਼ਾਮਲ ਨਹੀਂ ਹੋਏ। ਇਸ ਨੂੰ ਲੈ ਕੇ ਹਰ ਕਿਸੇ ਦੀ ਜਿਹੜੀ ਅੱਖ ਹੈ ਇਸ ਗੱਲ ਦੇ ਉੱਤੇ ਆ, ਹਰ ਕਿਸੇ ਦਾ ਦਿਮਾਗ ਇਹ ਸੋਚਣ ਦੇ ਲਈ ਮਜਬੂਰ ਹੈ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਪੇਚ ਕਿਉਂ ਫਸਿਆ, ਕਿੱਥੇ ਗੱਲ ਰੁਕੀ ਹੈ, ਇਹ ਸਾਰੀਆਂ ਗੱਲਾਂ ਘੋਖਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ ਤੇ ਮੈਂ ਹਰਿੰਦਰ ਬਾਜਵਾ। ਵਿਜੈ ਸਾਂਪਲਾ ਨੂੰ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫਿਰ ਟਿਕਟ ਨਹੀਂ ਦਿੱਤੀ। 2014 ਦੀਆਂ ਹੋਈਆਂ ਲੋਕ ਸਭਾ ਦੀਆਂ ਆਮ ਚੋਣਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ, ਉਹ ਜਿੱਤੇ ਵੀ ਹੁਸ਼ਿਆਰਪੁਰ ਤੋਂ ਤੇ ਮੰਤਰੀ ਵੀ ਬਣੇ ਕੇਂਦਰ 'ਚ ਜਾ ਕੇ। ਪਰ 2019 ਦੇ ਵਿੱਚ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਤੇ ਹੁਣ 2024 'ਚ ਪਹਿਲਾਂ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਗਈ, ਐਤਕੀਂ ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ। ਵਿਜੈ ਸਾਂਪਲਾ ਇਸ ਤੋਂ ਕਾਫੀ ਜ਼ਿਆਦਾ ਖਫਾ ਨੇ ਅਤੇ ਚਰਚਾ ਇਹ ਸੀ ਕਿ ਅਕਾਲੀ ਦਲ ਤੇ ਕਾਂਗਰਸ ਦੋਵੇਂ ਚਾਹੁੰਦੇ ਆ ਕਿ ਉਹ ਸਾਡੇ ਵੱਲ ਆ ਜਾਣ, ਪਰ ਵਿਜੈ ਸਾਂਪਲਾ ਕਿਸੇ ਪਾਸੇ ਜਾ ਨਹੀਂ ਰਹੇ। ਚਰਚਾ ਇਹ ਸੀ ਕਿ ਸ਼ੁੱਕਰਵਾਰ ਨੂੰ ਵਿਜੈ ਸਾਂਪਲਾ ਅਕਾਲੀ ਦਲ 'ਚ ਸ਼ਮੂਲੀਅਤ ਕਰ ਲੈਣਗੇ, ਪਰ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ। ਫਿਰ ਲਗਾਤਾਰ ਸਿਆਸੀ ਹਲਕਿਆਂ 'ਚ ਇਹ ਚਰਚਾ ਚੱਲਦੀ ਰਹੀ ਕਿ ਆਖਿਰਕਾਰ ਕੁੰਡੀ ਕਿੱਥੇ ਰੁਕੀ ਹੈ ਤੇ ਦੋ ਤਿੰਨ ਚਰਚਾਵਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਹਿਲਾਂ ਇਸ ਤੇ ਨਿਗਾਹ ਮਾਰਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੈ ਕੱਲ੍ਹ ਸਾਰਾ ਕੁਝ। ਭਾਜਪਾ ਵੱਲੋਂ ਹੁਸ਼ਿਆਰਪੁਰ ਤੋਂ ਲੋਕ ਸਭਾ ਹਲਕੇ ਦੀ ਟਿਕਟ ਨਾ ਮਿਲਣ ਕਾਰਨ ਵਿਜੈ ਸਾਂਪਲਾ ਸਿਆਸਤ ਦੀ ਕਿਸ਼ਤੀ ਫਿਲਹਾਲ ਮੰਝਧਾਰ ਵਿੱਚ ਫਸ ਗਈ ਹੈ। ਭਾਜਪਾ ਵਿੱਚ ਰਹਿਣ ਜਾਂ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ ਹੋਣ ਸੰਬੰਧੀ ਉਹ ਦੁਚਿੱਤੀ ਦਾ ਸ਼ਿਕਾਰ ਹੋ ਗਏ ਨੇ। ਅਗਲੀ ਰਣਨੀਤੀ ਤਿਆਰ ਕਰਨ ਲਈ ਉਹ ਲਗਾਤਾਰ ਆਪਣੇ ਵਰਕਰਾਂ, ਸਮਰਥਕਾਂ ਨਾਲ ਮੀਟਿੰਗਾਂ ਕਰ ਰਹੇ ਨੇ। ਦਿੱਲੀ ਵਿੱਚ ਭਾਜਪਾ ਦੇ ਸੀਨੀਅਰ ਆਗੂਆਂ ਨੂੰ ਮਿਲਣ ਅਤੇ ਚੰਡੀਗੜ੍ਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਕਰਨ ਤੋਂ ਬਾਅਦ ਸਾਂਪਲਾ ਨੇ ਅੱਜ ਪੂਰਾ ਦਿੱਲੀ ਵਿੱਚ ਭਾਜਪਾ ਦੇ ਸੀਨੀਅਰ ਆਗੂਆਂ ਨੂੰ ਮਿਲਣ ਅਤੇ ਚੰਡੀਗੜ੍ਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਕਰਨ ਤੋਂ ਬਾਅਦ ਵਿਜੈ ਸਾਂਪਲਾ ਨੇ ਬੀਤੀ ਕੱਲ੍ਹ ਪੂਰਾ ਦਿਨ ਹੁਸ਼ਿਆਰਪੁਰ ਵਿੱਚ ਆਪਣੇ ਗ੍ਰਹਿ ਵਿਖੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਰਕਰਾਂ ਨਾਲ ਵਿਚਾਰ ਵਟਾਂਦਰਾ ਕੀਤਾ। ਸਾਂਪਲਾ ਨੇ ਵਰਕਰਾਂ ਤੋਂ ਉਹਨਾਂ ਦੀ ਰਾਏ ਪੁੱਛੀ ਕਿ ਉਹਨਾਂ ਦਾ ਅਗਲਾ ਕਦਮ ਕਿਸ ਦਿਸ਼ਾ ਵੱਲ ਹੋਣਾ ਚਾਹੀਦਾ, ਪਰ ਸੂਤਰਾਂ ਅਨੁਸਾਰ ਵਰਕਰ ਵੀ ਇੱਕਮਤ ਨਹੀਂ ਸਨ। ਸਾਂਪਲਾ ਅਜੇ ਇਹ ਤੈਅ ਨਹੀਂ ਕਰ ਪਾ ਰਹੇ ਕਿ ਭਾਜਪਾ ਤੋਂ ਅਸਤੀਫਾ ਦੇਣ ਜਾਂ ਨਾ, ਅਤੇ ਨਾ ਹੀ ਇਹ ਤੈਅ ਕਰ ਪਾ ਰਹੇ ਹਨ ਕਿ ਕਿਸ ਪਾਰਟੀ ਵਿੱਚ ਉਹਨਾਂ ਦਾ ਭਵਿੱਖ ਸੁਰੱਖਿਅਤ ਹੈ। ਇਹੀ ਕਾਰਨ ਹੈ ਕਿ ਅਕਾਲੀ ਲੀਡਰਸ਼ਿਪ ਕੋਲ ਹਾਮੀ ਭਰਨ ਦੇ ਬਾਅਦ ਉਹ ਫਿਰ ਲੜਖੜਾ ਗਏ। ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਨਜ਼ਦੀਕੀਆਂ ਨੇ ਸ਼ੁੱਕਰਵਾਰ ਲਈ ਇੱਕ ਪੈਲਸ ਵੀ ਬੁੱਕ ਕਰਵਾਇਆ ਸੀ, ਜਿੱਥੇ ਸਾਂਪਲਾ ਦੀ ਨਵੀਂ ਪਾਰੀ ਦਾ ਐਲਾਨ ਹੋਣਾ ਸੀ। ਪਰ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦਾ ਕਹਿਣਾ ਹੈ ਕਿ ਕਾਹਲੀ ਵਿੱਚ ਕੋਈ ਫੈਸਲਾ ਨਾ ਲੈਣਾ ਮੰਨ ਲਿਆ ਗਿਆ। ਇਹ ਵੀ ਪਤਾ ਲੱਗਿਆ ਕਿ ਪੰਜਾਬ ਕਾਂਗਰਸ ਦੇ ਕੁਝ ਲੀਡਰ ਵੀ ਉਹਨਾਂ ਦੇ ਸੰਪਰਕ 'ਚ ਨੇ। ਆਹ ਸਾਰਾ ਮਾਮਲਾ ਆ।
ਦੁਚਿੱਤੀ ਇਸ ਕਰਕੇ ਵੀ ਪੈਦਾ ਹੋਈ ਕਿ ਭਾਜਪਾ ਦੇ ਆਗੂਆਂ ਨਾਲ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਗਈ। ਸਮਰਥਕ ਜਿਹੜੇ ਵਿਜੇ ਸਾਂਪਲਾ ਦੇ ਸਮਰਥਕ ਨੇ, ਉਹਨਾਂ ਦੇ ਵਿੱਚੋਂ ਬਹੁਤੇ ਸਮਰਥਕ ਉਹ ਨੇ ਜਿਹੜੇ ਰਾਸ਼ਟਰੀ ਸਵੈਮ ਸੇਵਕ ਸੰਘ ਯਾਨੀ ਕਿ RSS ਦਾ ਪਿਛੋਕੜ ਰੱਖਦੇ ਆ ਜਾਂ ਫਿਰ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ। ਉੱਥੇ ਇਹ ਦੁਚਿੱਤੀ ਪਾਈ ਗਈ ਜਦੋਂ ਹੁਸ਼ਿਆਰਪੁਰ ਆਪਣੇ ਘਰ 'ਚ ਲਗਾਤਾਰ ਮਿਲਦੇ ਰਹੇ ਕਿ ਵੀ ਪਾਰਟੀ ਦੇ ਨਾਲ ਵੀ ਖੜੇ ਰਹਿ ਕੇ ਚੱਲਿਆ ਜਾ ਸਕਦਾ, ਪਾਰਟੀ ਕੋਈ ਤੁਹਾਨੂੰ ਜਿਹੜਾ ਉਹ ਕਰ ਦੇਵੇਗੀ। ਫਿਰ ਇਹ ਵੀ ਮੰਨਿਆ ਜਾਂਦਾ ਹੈ ਕਿ ਪਾਰਟੀ ਜਿਹੜੀ ਹੈ ਉਹਦੇ ਨਾਲ ਨਵੀਂ ਪਾਰੀ ਸ਼ੁਰੂ ਕਰ, ਇਸ ਕਰਕੇ ਵਰਕਰ ਦੋ ਮਤ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੋਲ ਵਿਜੇ ਸਾਂਪਲਾ ਨੇ ਸੂਤਰਾਂ ਦੇ ਹਵਾਲੇ ਨਾਲ ਐਨ ਪੱਕੀ ਖਬਰ ਹੈ ਕਿ ਹਾਮੀ ਭਰਤੀ ਸੀ ਵੀ ਮੈਂ ਤੱਕੜੀ 'ਚ ਤੁਲਣ ਦੇ ਲਈ ਤਿਆਰ ਹਾਂ, ਤੁਸੀਂ ਹੁਸ਼ਿਆਰਪੁਰ ਆਓ, ਪੈਲਸ ਬੁੱਕ ਹੈ, ਚਾਹ ਪਾਣੀ ਪੀਵਾਂਗੇ, ਨਾਲੇ ਤੁਸੀਂ ਮੈਨੂੰ ਸਰੋਪਾ ਪਾ ਦਿਓ। ਫਿਰ ਐਨ ਮੌਕੇ ਤੇ ਸਥਿਤੀ ਬਦਲ ਗਈ। ਫਿਰ ਸੂਤਰ ਇਹ ਵੀ ਦੱਸਦੇ ਕਿ ਕਾਂਗਰਸ ਬੜਾ ਜ਼ੋਰ ਲਾ ਰਹੀ ਆ। ਕਾਂਗਰਸ ਇਸ ਕਰਕੇ ਵੀ ਜ਼ੋਰ ਲਾ ਰਹੀ ਹੈ ਕਿ ਕਾਂਗਰਸ ਅੰਦਰੂਨੀ ਖਾਨਾ ਜੰਗੀ ਤੋਂ ਬਚਣ ਦੇ ਲਈ ਸ਼ਾਇਦ ਇਹ ਕਰਦੀ ਹੋਵੇ। ਰਾਜਕੁਮਾਰ ਚੱਬੇਵਾਲ ਦਾ ਘਾਟਾ ਹੁਸ਼ਿਆਰਪੁਰ ਦੇ ਅੰਦਰ ਕਾਂਗਰਸ ਫਿਲਹਾਲ ਪੂਰਾ ਨਹੀਂ ਕਰ ਸਕੀ। ਇਸ ਕਰਕੇ ਕਾਂਗਰਸ ਚਾਹੁੰਦੀ ਹੈ ਕਿ ਕੋਈ ਅਜਿਹਾ ਆਗੂ ਲਿਆਂਦਾ ਜਾਵੇ ਜਿਹੜਾ ਉਹਨਾਂ ਦਾ ਜਿਹੜਾ ਇਹ ਘਾਟਾ ਪੂਰਾ ਕਰ ਦੇਵੇ। ਇਸ ਕਰਕੇ ਲਗਾਤਾਰ ਸੰਪਰਕ ਹੈ। ਵਿਜੇ ਸਾਂਪਲਾ ਨੋ ਡਾਊਟ ਬਿਨਾਂ ਕਿਸੇ ਸ਼ੱਕ ਆਪਣਾ ਇੱਕ ਕੱਦ ਰੱਖਦੇ ਆ, ਆਪਣੀ ਬਰਾਦਰੀ 'ਚ ਵੀ ਤੇ ਬਰਾਦਰੀ ਤੋਂ ਬਾਹਰੇ ਵੀ ਉਹਨਾਂ ਦਾ ਹੁਸ਼ਿਆਰਪੁਰ ਦੇ ਅੰਦਰ ਬਹੁਤ ਚੰਗਾ ਖਾਸਾ ਪ੍ਰਭਾਵ ਹੈ। ਇਸ ਕਰਕੇ ਸਾਰੀਆਂ ਪਾਰਟੀਆਂ ਜਿਹੜੀਆਂ ਲਲਚਾਈ ਜੀਭ ਨਾਲ ਉਹਨਾਂ ਵੱਲ ਵੇਖ ਰਹੀਆਂ ਨੇ। ਵਿਜੇ ਸਾਂਪਲਾ ਨੇ ਤੈਅ ਕਰਨਾ ਹੈ ਕਿ ਉਹਨਾਂ ਨੇ ਕਿੱਥੇ ਜਾਣਾ ਕਿੱਥੇ ਨਹੀਂ, ਪਰ ਅਕਾਲੀ ਦਲ 'ਚ ਜਾਣ ਦੀਆਂ ਪੂਰੀਆਂ ਤਿਆਰੀਆਂ ਸੀ। ਉਹਨਾਂ ਦੇ ਨਜ਼ਦੀਕੀ ਸਾਰੇ ਲਗਭਗ ਅਕਾਲੀ ਦਲ 'ਚ ਸ਼ਾਮਲ ਹੋ ਗਏ। ਸੁਖਬੀਰ ਬਾਦਲ ਹੁਸ਼ਿਆਰਪੁਰ ਆਏ ਵੀ ਸੀ, ਪਰ ਐਨ ਟਾਈਮ ਤੇ ਉਹ ਲੜਖੜਾ ਗਏ। ਅਸਲ 'ਚ ਵਿਜੇ ਸਾਂਪਲਾ ਨੂੰ ਕਿਤੇ ਪ੍ਰੈਸ਼ਰ, ਸੂਤਰ ਦੱਸਦੇ ਆ ਕਿ ਪ੍ਰੈਸ਼ਰ ਵੀ ਹੈ ਭਾਰਤੀ ਜਨਤਾ ਪਾਰਟੀ ਦੀ ਉੱਚ ਲੀਡਰਸ਼ਿਪ ਵੱਲੋਂ, ਸ਼ਾਇਦ ਉਹ ਵੀ ਇੱਕ ਕਾਰਨ ਹੋਵੇ। ਦੂਜਾ ਕਾਰਨ ਇਹ ਵੀ ਹੈ ਕਿ ਕਿਹੜੀ ਪਾਰਟੀ ਸੁਰੱਖਿਅਤ ਹੈ, ਉਹਨਾਂ ਨੂੰ ਕਿਹੜੀ ਪਾਰਟੀ 'ਚ ਭਵਿੱਖ ਲੱਗਦਾ ਹੈ, ਉਹ ਇਹ ਵੀ ਸੋਚਣ ਦੀ ਕੋਸ਼ਿਸ਼ ਕਰ ਰਹੇ ਹੈ। ਫਿਲਹਾਲ ਆਉਂਦੇ ਦਿਨਾਂ 'ਚ ਫੈਸਲਾ ਹੋ ਜਾਣਾ ਹੈ ਕਿ ਉਹ ਕਿੱਧਰ ਜਾਂਦੇ ਹੈ, ਉਹ ਆਪਣੀ ਸਿਆਸੀ ਕਿਸ਼ਤੀ ਨੂੰ ਕਿਸ ਪਾਸੇ ਵੱਲ ਮੋੜਦੇ ਆ ਤੇ ਕਿਹੜੇ ਕਿਨਾਰੇ ਤੇ ਲਾਉਂਦੇ ਆ, ਇਹ ਇੱਕ ਅੱਧੇ ਦਿਨ 'ਚ ਸਾਫ਼ ਹੋ ਜਾਵੇਗਾ।